ਹਰਿਰਾਏ ਸਾਹਿਬ ਮਹਾਰਾਜ ਜੀ ਦਾ ਬਚਨ ਵੀ ਆਉਂਦਾ ਹੈ। ਜਦੋਂ ਸਾਧ ਸੰਗਤ ਜੀ ਕਾਬਲ ਤੋਂ ਚੱਲ ਕੇ ਇੱਕ ਵਾਰ ਸੰਗਤ ਆ ਰਹੀ ਸੀ, ਉਹ ਸੰਗਤ ਜਦੋਂ ਵੀ ਗੁਰੂ ਘਰਾਂ ਦੇ ਵਿੱਚ ਆਉਂਦੀ ਸੀ ਨਾ ਪੁਰਾਤਨ ਸਮਿਆਂ ਦੇ ਵਿੱਚ, ਪੁਰਾਤਨ ਸਮੇਂ ਦੀ ਗੱਲ ਕਰਦੇ ਹਾਂ, ਅੱਜ ਦੇ ਸਮੇਂ ਦੀ, ਪੁਰਾਤਨ ਸਮੇਂ ਜਦੋਂ ਵੀ ਸੰਗਤ ਨੇ ਤੁਰਨਾ ਤੇ ਸਾਧ ਸੰਗਤ ਜੀ ਉਹ ਸੰਗਤ ਗੁਰਬਾਣੀ ਪੜ੍ਹਦੀ ਹੋਈ ਆਉਂਦੀ ਸੀ। ਜਿੱਥੇ ਪੜਾਅ ਕਰਨਾ ਉੱਥੇ ਨਿਤਨੇਮ ਕਰਨਾ, ਤੇ ਜਿੱਥੇ ਰੁਕ ਜਾਣਾ ਉੱਥੇ ਬਾਣੀ ਪੜ੍ਹਨਾ, ਚੱਲਦੇ ਬਾਣੀ ਪੜ੍ਹਦੇ ਆਉਣਾ। ਜਦੋਂ ਕੀਰਤ ਸਾਹਿਬ ਕੀਰਤਪੁਰ ਸਾਹਿਬ ਦੇ ਵਿੱਚ ਸੰਗਤ ਪਹੁੰਚੀ ਨਾ ਤੇ ਸ਼ਬਦ ਚੱਲ ਰਹੇ ਸਨ ਉਹਨਾਂ ਦੇ ਮੁਖ ਦੇ ਵਿੱਚੋਂ, ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਮੰਜੇ ਦੇ ਉੱਤੇ ਆਰਾਮ ਕਰ ਰਹੇ ਸਨ ਉਸ ਸਮੇਂ। ਤੇ ਜਦੋਂ ਗੁਰਬਾਣੀ ਕੰਨਾਂ ਦੇ ਵਿੱਚ ਪਈ ਨਾ, ਗੁਰਬਾਣੀ ਕੰਨਾਂ ਦੇ ਵਿੱਚ ਪਈ ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਇੱਕਦਮ ਕਾਹਲੀ ਨਾਲ ਉੱਠੇ। ਉੱਠਦਿਆਂ ਸਾਰ ਸਤਿਗੁਰੂ ਜੀ ਦੇ ਗੋਡੇ ਦੇ ਉੱਤੇ ਥੋੜ੍ਹੀ ਜਿਹੀ ਸੱਟ ਲੱਗੀ, ਤੇ ਜਦੋਂ ਉਹ ਸੱਟ ਲੱਗੀ ਨਾ ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਕੋਲ ਸਿੰਘ ਖੜੇ ਨੇ, ਕਹਿਣ ਲੱਗੇ, ਸਤਿਗੁਰੂ ਜੀ ਤੁਸੀਂ ਕਾਹਲੀ ਕਿਉਂ ਕੀਤੀ ਹੈ? ਤੇ ਤੁਹਾਨੂੰ ਕੀ ਕਾਹਲੀ ਕਰਨ ਦੀ ਲੋੜ ਸੀ ਸਤਿਗੁਰੂ ਜੀ? ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਕਹਿੰਦੇ ਕਿ ਸਾਡੇ ਕੰਨਾਂ ਦੇ ਵਿੱਚ ਗੁਰੂ ਨਾਨਕ ਦੀ ਬਾਣੀ ਦਾ ਸ਼ਬਦ ਪਿਆ, ਤੇ ਜਦੋਂ ਸ਼ਬਦ ਪੈ ਜਾਵੇ ਨਾ ਕੰਨਾਂ ਦੇ ਵਿੱਚ ਆਲਸ ਨਹੀਂ ਕਰਨੀ ਚਾਹੀਦੀ, ਤੇ ਸਤਿਕਾਰ ਜਿਹੜਾ ਉਹ ਗੁਰਬਾਣੀ ਦਾ ਮੁੱਖ ਰੱਖਣਾ ਚਾਹੀਦਾ। ਅਸੀਂ ਆਪਣੇ ਘਰਾਂ 'ਚ ਨਿਗਾਹ ਮਾਰੀਏ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਜਾਂਦੇ ਹਾਂ ਅਸੀਂ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਅਹਿਮੀਅਤ ਨਹੀਂ ਦਿੰਦੇ, ਅਸੀਂ ਆਏ ਗਿਆਂ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਹਾਂ। ਸਾਡੇ ਘਰ ਦੇ ਵਿੱਚ ਤਿੰਨ ਦਿਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇੱਕ ਇੱਕ ਅੱਖਰ ਕਰਕੇ ਸਾਡੇ ਘਰ ਨੂੰ ਲਗਾ ਦਿੱਤੇ, ਪਰ ਅਸੀਂ ਉਹ ਬਾਣੀ ਨੂੰ ਸੁਣਨ ਦੀ ਬਜਾਏ ਅਸੀਂ ਆਪਣੇ ਰਿਸ਼ਤੇਦਾਰੀ ਦੇ ਵਿੱਚ ਇੰਨੇ ਭਿੱਜ ਜਾਂਦੇ ਹਾਂ ਕਿ ਉਸਦੀ ਬਾਣੀ ਦਾ ਸਾਨੂੰ ਪਤਾ ਹੀ ਨਹੀਂ ਹੁੰਦਾ। ਕਈ ਵਾਰ ਤੇ ਸ਼ਲੋਕ ਵੀ ਇਕੱਲੇ ਗ੍ਰੰਥੀ ਸਿੰਘ ਪੜ੍ਹੀ ਜਾਂਦੇ ਨੇ। ਮਾਫ ਕਰਨਾ, ਇਹ ਥੋੜ੍ਹੀ ਥੋੜ੍ਹੀ ਗੱਲ ਨਾਲ ਕਰਨੀ ਅੱਧ ਲਾਜ਼ਮੀ ਹੋ ਜਾਂਦੀ ਹੈ, ਕਿਉਂਕਿ ਗੁਰੂ ਕੀ ਬਾਣੀ ਦਾ ਸਤਿਕਾਰ ਸਭ ਤੋਂ ਪਹਿਲਾਂ ਹੈ, ਕਿਉਂਕਿ ਗੁਰੂ ਹਰ ਰੋਜ਼ ਆਵਾਜ਼ਾਂ ਮਾਰਦਾ ਸਾਨੂੰ। ਅਸੀਂ ਸੁੱਤੇ ਹੁੰਦੇ ਹਾਂ, ਸਵੇਰੇ ਗੁਰੂ ਘਰਾਂ ਦੇ ਵਿੱਚੋਂ ਆਵਾਜ਼ ਆਉਂਦੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਿਨਾ ਸਮਾਣੀ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ ਜਪਿਓ ਸਾਰੰਗ ਪਾਣੀ। ਇਹ ਆਵਾਜ਼ਾਂ ਹਰ ਰੋਜ਼ ਆਉਂਦੀਆਂ ਗੁਰੂ ਕੀ ਬਾਣੀ, ਪਰ ਸਾਡੇ ਕੰਨ ਬੰਦ ਹੋ ਗਏ, ਅਸੀਂ ਬਾਣੀ ਨੂੰ ਸੁਣਨਾ ਨਹੀਂ ਪਸੰਦ ਕਰਦੇ। ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਕਹਿਣ ਲੱਗੇ ਸਿੱਖਾਂ ਨੂੰ, ਜੇ ਅੱਜ ਗੁਰਬਾਣੀ ਦਾ ਸਤਿਕਾਰ, ਗੁਰਬਾਣੀ ਦੀ ਕਦਰ ਅਸੀਂ ਨਹੀਂ ਕਰਾਂਗੇ, ਕੱਲ੍ਹ ਨੂੰ ਆਉਣ ਵਾਲੇ ਸਿੱਖ ਵੀ ਗੁਰਬਾਣੀ ਦੇ ਉੱਤੇ ਇੰਨਾ ਵਿਸ਼ਵਾਸ ਨਹੀਂ ਰੱਖਣਗੇ।
ਫਿਰ ਸਤਿਗੁਰੂ ਜੀ ਨੇ ਬਚਨ ਕੀਤਾ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਉਹ ਲਿਬਾਸ ਕਰਕੇ ਤਾਂ ਸਿੱਖ ਹੋ ਸਕਦਾ ਹੈ, ਪਰ ਜੇ ਗੁਰੂ ਨਾਨਕ ਦੀ ਬਾਣੀ ਦੇ ਉੱਤੇ ਵਿਸ਼ਵਾਸ ਨਹੀਂ ਨਾ ਹੈ, ਜੇ ਗੁਰੂ ਨਾਨਕ ਦੀ ਬਾਣੀ ਦੇ ਉੱਤੇ ਉਹਦਾ ਵਿਸ਼ਵਾਸ ਭਰੋਸਾ ਨਹੀਂ ਹੈ, ਸਤਿਕਾਰ ਨਹੀਂ ਹੈ ਗੁਰਬਾਣੀ ਦਾ, ਤੇ ਸਾਧ ਸੰਗਤ ਜੀ ਮਾਫ ਕਰਨਾ, ਉਹ ਗੁਰੂ ਕਾ ਸਿੱਖ ਨਹੀਂ ਹੋ ਸਕਦਾ। ਸਤਿਗੁਰੂ ਜੀ ਕਹਿੰਦੇ, ਜਾਣੋ ਸੋ ਸਿੱਖ ਨਹੀਂ ਹਮਾਰਾ। ਤੇ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੇ ਬਾਬਾ ਰਾਮ ਰਾਏ ਨੂੰ ਬਿਲਕੁਲ ਨਕਾਰ ਦਿੱਤਾ। ਸਾਧ ਸੰਗਤ ਜੀ, ਇਹ ਗੱਲ ਸੱਚ ਹੈ, ਸਤਿਗੁਰੂ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੇ ਸਰੀਰ ਕਰਕੇ ਰਹਿੰਦੇ, ਰਾਮ ਰਾਏ ਨੂੰ ਇੱਕ ਵਾਰੀ ਵੀ ਦਰਸ਼ਨ ਨਹੀਂ ਦਿੱਤੇ ਸਤਿਗੁਰੂ। ਗੁਰਤਾ ਗੱਦੀ ਦੀ ਦਾਤ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਆਪਣੇ ਛੋਟੇ ਸੁਪੁੱਤਰ ਨੂੰ ਦੇਣ ਲੱਗੇ।